ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਤੇਰੇ ਦਰ ਆਇਆਂ ਹੁੰਦੀਆਂ ਨਾ ਤੰਗੀਆਂ, ਤੇਰੇ ਦਰ ਆਇਆਂ ਹੁੰਦੀਆਂ ਨਾ ਤੰਗੀਆਂ, ਤੇਰੇ ਦਰ ਆਇਆਂ ਹੁੰਦੀਆਂ ਨਾ ਤੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਇਸ ਜੱਗ ਉੱਤੇ ਉਹਨਾਂ ਮੌਜਾਂ ਮਾਣੀਆਂ, ਤੇਰੀਆਂ ਜਿਨ੍ਹਾਂ ਨੇ ਰਮਜ਼ਾਂ ਪਛਾਣੀਆਂ।
ਇਸ ਜੱਗ ਉੱਤੇ ਉਹਨਾਂ ਮੌਜਾਂ ਮਾਣੀਆਂ, ਤੇਰੀਆਂ ਜਿਨ੍ਹਾਂ ਨੇ ਰਮਜ਼ਾਂ ਪਛਾਣੀਆਂ।
ਇਸ ਜੱਗ ਉੱਤੇ ਉਹਨਾਂ ਮੌਜਾਂ ਮਾਣੀਆਂ, ਤੇਰੀਆਂ ਜਿਨ੍ਹਾਂ ਨੇ ਰਮਜ਼ਾਂ ਪਛਾਣੀਆਂ।
ਇਸ ਜੱਗ ਉੱਤੇ ਉਹਨਾਂ ਮੌਜਾਂ ਮਾਣੀਆਂ, ਤੇਰੀਆਂ ਜਿਨ੍ਹਾਂ ਨੇ ਰਮਜ਼ਾਂ ਪਛਾਣੀਆਂ।
ਤੇਰੇ ਰੰਗ ਵਿੱਚ ਰੂਹਾਂ ਗਈਆਂ ਰੰਗੀਆਂ, ਤੇਰੇ ਰੰਗ ਵਿੱਚ ਰੂਹਾਂ ਗਈਆਂ ਰੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ।
ਮੰਗਦੇ ਦੀਦਾਰ ਤੇਰਾ ਭੁੱਖੇ ਪਿਆਰ ਦੇ, ਬਣ ਕੇ ਭਿਖਾਰੀ ਤੇਰੇ ਦਰਬਾਰ ਦੇ।
ਮੰਗਦੇ ਦੀਦਾਰ ਤੇਰਾ ਭੁੱਖੇ ਪਿਆਰ ਦੇ, ਬਣ ਕੇ ਭਿਖਾਰੀ ਤੇਰੇ ਦਰਬਾਰ ਦੇ।
ਮੰਗਦੇ ਦੀਦਾਰ ਤੇਰਾ ਭੁੱਖੇ ਪਿਆਰ ਦੇ, ਬਣ ਕੇ ਭਿਖਾਰੀ ਤੇਰੇ ਦਰਬਾਰ ਦੇ।
ਮੰਗਦੇ ਦੀਦਾਰ ਤੇਰਾ ਭੁੱਖੇ ਪਿਆਰ ਦੇ, ਬਣ ਕੇ ਭਿਖਾਰੀ ਤੇਰੇ ਦਰਬਾਰ ਦੇ।
ਘੜੀਆਂ ਜਹਾਨ ਉੱਤੇ ਆਉਣ ਚੰਗੀਆਂ, ਘੜੀਆਂ ਜਹਾਨ ਉੱਤੇ ਆਉਣ ਚੰਗੀਆਂ,
ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ, ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ। ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ, ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ। ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ।
ਵਾਰ ਵਾਰ ਜਾਵਾਂ ਸ਼ਕਤੀ ਮਹਾਨ ਤੋਂ, ਵੱਖਰੀ ਐ ਸੋਭਾ ਤੇਰੀ ਤਾਂ ਜਹਾਨ ਤੋਂ।
ਵਾਰ ਵਾਰ ਜਾਵਾਂ ਸ਼ਕਤੀ ਮਹਾਨ ਤੋਂ, ਵੱਖਰੀ ਐ ਸੋਭਾ ਤੇਰੀ ਜਹਾਨ ਤੋਂ।
ਵਾਰ ਵਾਰ ਜਾਵਾਂ ਸ਼ਕਤੀ ਮਹਾਨ ਤੋਂ, ਵੱਖਰੀ ਐ ਸੋਭਾ ਤੇਰੀ ਤਾਂ ਜਹਾਨ ਤੋਂ।
ਵਾਰ ਵਾਰ ਜਾਵਾਂ ਸ਼ਕਤੀ ਮਹਾਨ ਤੋਂ, ਵੱਖਰੀ ਐ ਸੋਭਾ ਤੇਰੀ ਸੰਸਾਰ ਤੋਂ।
ਮੁਕਤ ਕਰਾਵੇਂ ਜਿੰਦਾ ਸੂਲੀ ਟੰਗੀਆਂ,
ਮੁਕਤ ਕਰਾਵੇਂ ਜਿੰਦਾ ਸੂਲੀ ਟੰਗੀਆਂ। ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ, ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ। ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ, ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ। ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ।
ਤੇਰੇ ਦਰ ਝੁਕੇ ਸੰਸਾਰ ਦਾਤਿਆ, ਕਰਮ ਕਰਜ ਨੂੰ ਤਾਰ ਦਾਤਿਆ।
ਤੇਰੇ ਦਰ ਚੁੱਕੇ ਸੰਸਾਰ ਦਾਤਿਆ, ਕਰਮ ਪਰੋਚੇ ਨੂੰ ਵੀ ਤਾਰ ਦਾਤਿਆ।
ਤੇਰੇ ਦਰ ਝੁਕੇ ਸੰਸਾਰ ਦਾਤਿਆ, ਕਰਮ ਪਰੋਚੇ ਨੂੰ ਵੀ ਤਾਰ ਦਾਤਿਆ।
ਤੇਰੇ ਦਰ ਝੁਕੇ ਸੰਸਾਰ ਦਾਤਿਆ, ਕਰਮ ਪਰੋਚੇ ਨੂੰ ਵੀ ਤਾਰ ਦਾਤਿਆ।
ਬੜੀਆਂ ਹਵਾਵਾਂ ਸਿਰਾਂ ਉੱਤੋਂ ਲੰਘੀਆਂ,
ਬੜੀਆਂ ਹਵਾਵਾਂ ਸਿਰਾਂ ਉੱਤੋਂ ਲੰਘੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ। ਮਿਲਣ ਮੁਰਾਦਾਂ ਦਾਤਾ ਮੂੰਹੋਂ ਮੰਗੀਆਂ, ਅਸੀਂ ਤਾਂ ਦੁਆਰਾ ਤੇਰਾ ਤਾਂ ਮੱਲਿਆ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਨਗਰ ਦੀ ਪਰਿਕਰਮਾ ਕਰਦਾ ਹੋਇਆ ਲਾਸਟ ਪੜਾਅ ਜੋ ਭਾਈ ਰੂਪੇ ਵਾਲਾ ਆਪਣਾ ਬੱਸ ਸਟੈਂਡ ਉੱਥੇ ਪਹੁੰਚਿਆ। ਸੋ ਮੇਰੇ ਵੀਰਾਂ ਵੱਲੋਂ ਮੰਗ ਆਈ ਆ, ਕੌਮ ਦੇ ਮਹਾਨ ਯੋਧੇ ਸੂਰਮੇ, ਸੱਚਖੰਡ ਵਾਸੀ, 20ਵੀਂ ਸਦੀ ਦਾ ਮਹਾਨ ਸੂਰਮਾ ਯੋਧਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ, ਵੀ ਉਹਨਾਂ ਦੇ ਇਤਿਹਾਸ ਵਿੱਚੋਂ ਕਵਿਤਾ ਸੁਣਾਈ ਜਾਵੇ। ਸੋ ਮੇਰੇ ਵੀਰਾਂ ਵੱਲੋਂ ਡਿਮਾਂਡ ਆਈ ਆ, ਮੰਗ ਆਈ ਆ ਵੀ 20ਵੀਂ ਸਦੀ ਦਾ ਮਹਾਨ ਸੂਰਮਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ, ਵੀ ਉਹਦੇ ਇਤਿਹਾਸ ਦੇ ਵਿੱਚੋਂ ਕੋਈ ਕਵਿਤਾ ਸੁਣਾਈ ਜਾਵੇ। ਦਿਓ ਧਿਆਨ, ਪਿੰਡ ਰੋਡੇ 'ਚ ਜਨਮ ਹੋਇਆ ਸੀ ਸ਼ੇਰ ਦਾ, ਟਕਸਾਲ ਵਿੱਚ ਰੋਹਬ ਸੀ ਦਲੇਰ ਦਾ, ਜਿਨ੍ਹਾਂ ਪੰਥ ਦੇ ਕਾਰਜਾਂ ਨੂੰ ਪੂਰਨਾ, 20ਵੀਂ ਸਦੀ ਦਾ ਮਹਾਨ ਸੂਰਮਾ ਸੰਤ ਜਰਨੈਲ ਸਿੰਘ ਸੂਰਮਾ। ਸ਼ੇਰਾਂ ਦੇ ਪੁੱਤ ਸ਼ੇਰ ਹੁੰਦੇ ਆ, ਗਿੱਦੜ ਬਣਦੇ ਨਹੀਂ, ਹਿੱਕਾਂ ਤਾਣ ਖੜੋਂਦੇ ਸੂਰੇ, ਮੌਤੋਂ ਡਰਦੇ ਨਹੀਂ, ਦੋ ਡੋਲਿਆਂ ਦੇ ਲਾਲਚ ਸਾਨੂੰ ਤੂੰ ਭਰਮਾਉਂਦਾ ਜੀ, ਜਬਰ ਜ਼ੁਲਮ ਦੇ ਅੱਗੇ ਖਾਲਸਾ ਕਦੇ ਨਿਆਉਂਦਾ ਨਹੀਂ। ਸੋ ਉਸ ਸਮੇਂ ਦੀ ਸਰਕਾਰ ਨੇ, ਜੋ ਇੰਦਰਾ ਦੀ ਸਰਕਾਰ ਸੀ, ਜ਼ਾਲਮ ਸਰਕਾਰਾਂ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ ਲਾਲਚ ਦਿੱਤੇ ਵੀ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੰਦੇ ਆ, ਕਰੋੜ ਰੁਪਈਆ ਦਿੰਦੇ ਆ। ਉਸ ਬੱਬਰ ਸ਼ੇਰ ਨੇ ਕਰੋੜ ਰੁਪਈਏ ਨੂੰ ਠੋਕਰ ਮਾਰ ਕੇ, ਪੰਜਾਬ ਦੀ ਮੁੱਖ ਮੰਤਰੀ ਨੂੰ ਠੋਕਰ ਮਾਰ ਕੇ ਉਹ ਕਹਿੰਦਾ, ਸੂਰਮਾ ਯੋਧਾ ਕਹਿੰਦਾ, ਐ ਜ਼ਾਲਮੋ ਗਿੱਦੜੋ, ਮੈਂ ਸ਼ੇਰ ਦਾ ਪੁੱਤ ਆਂ। ਤਾਂ ਉਸ ਵੇਲੇ ਸੂਰਮਾ ਲਲਕਾਰ ਕੇ ਕਹਿੰਦਾ ਵੀ ਮੈਂ ਜੋ ਸਤਿਗੁਰ ਪਾਤਸ਼ਾਹ ਦੇ ਪਾਏ ਹੋਏ ਪੂਰਨੇ ਆ, ਕਲਗੀਧਰ ਪਾਤਸ਼ਾਹ ਦੇ ਪਾਏ ਹੋਏ ਪੂਰਨੇ ਆ, ਜਿਸ ਤਰ੍ਹਾਂ ਚਮਕੌਰ ਗੜ੍ਹੀ ਦੇ ਵਿੱਚ 40 ਸਿੰਘ ਭੁੱਖਣ ਭਾਣੇ, ਇਸੇ ਤਰ੍ਹਾਂ ਉਹੀ ਸੀਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਚਾਰ ਚੁਫੇਰੇ ਫੌਜਾਂ ਨੇ ਘੇਰਾ ਪਾਇਆ ਗਾ, ਘਮਸਾਨ ਦਾ ਯੁੱਧ ਹੋਇਆ। ਗੁਰੂ ਦੇ ਸਿੰਘ ਕੁਝ ਕਿਸਾਨਾਂ ਤੇ ਵੈਰੀਆਂ ਨੂੰ ਮੂੰਹ ਦੀ ਖਾਣੀ ਪਈ। ਲੱਖਾਂ ਹੀ ਵੈਰੀ ਮੌਤ ਦੇ ਘਾਟ ਉਤਾਰੇ। ਜਨਰਲ ਡਾਇਰ ਵਰਗੇ ਜੋ ਭਾਰਤ ਤੇ ਹਮਲਾ ਕਰਕੇ ਗਏ ਸੀ 1919 ਚ। ਇਸੇ ਤਰ੍ਹਾਂ ਉਸ ਵੇਲੇ ਸਮੇਂ ਦੀ ਸਰਕਾਰ ਇੰਦਰਾ ਗਾਂਧੀ ਪਾਪਣ ਨੇ ਸਾਡੇ ਹਿੰਦੁਸਤਾਨ ਦੇ ਵਿੱਚ ਜੋ ਧਾਰਮਿਕ ਜਗ੍ਹਾ ਸੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਦਾ ਪਵਿੱਤਰ ਦਰ, ਉਸ ਤੇ ਹਮਲੇ ਕੀਤੇ ਆ। ਤਾਂ 20ਵੀਂ ਸਦੀ ਦਾ ਮਹਾਨ ਸੂਰਮਾ, ਪਿੰਡ ਰੋਡੇ 'ਚ ਜਨਮਿਆ ਹੋਇਆ ਸ਼ੇਰ ਦਾ, ਟਕਸਾਲ ਵਿੱਚ ਰੋਹਬ ਸੀ ਦਲੇਰ ਦਾ, ਟਕਸਾਲ ਦੇ ਵਿੱਚ ਉਹ ਸੂਰਮੇ ਦਾ ਬਹੁਤ ਰੋਹਬ ਸੀ। ਬੇੜੀ ਕੌਮ ਵਾਲੀ ਰੁੜ੍ਹੀ ਮੱਝ ਧਾਰ ਸੀ, ਆਗੂ ਕੌਮ ਦੇ ਬਣ ਗਏ ਗੱਦਾਰ ਸੀ, ਤਾਂਹੀਓਂ ਸੰਤਾਂ ਨੇ ਆਗੂਆਂ ਨੂੰ ਘੂਰਨਾ। 20ਵੀਂ ਸਦੀ ਦਾ ਮਹਾਨ ਸੂਰਮਾ ਸੰਤ ਜਰਨੈਲ ਸਿੰਘ ਸੂਰਮਾ, ਉਹਨਾਂ ਦੀ ਪ੍ਰਸ਼ੰਸਾ, ਉਹਨਾਂ ਦੀ ਵਡਿਆਈ ਨੂੰ ਬੀਬੀ ਰਵਨੀਤ ਕੌਰ ਸੰਗਰੂਰ, ਬੀਬੀ ਗੀਤਇੰਦਰ ਕੌਰ ਲੌਂਗੋਵਾਲ, ਸਾਰੰਗੀ ਮਾਸਟਰ ਭਾਈ ਬਲਜਿੰਦਰ ਸਿੰਘ ਬਾਗੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਢਾਡੀ ਜਥਾ ਉਸ ਸੂਰਮੇ ਦੀ ਪ੍ਰਸ਼ੰਸਾ ਨੂੰ ਹੈ ਕਿਉਂ ਗਾਉਂਦਾ ਜੀ?
20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ,
ਸੰਤ ਜਰਨੈਲ ਸਿੰਘ ਜੀ।
20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ,
ਸੰਤ ਜਰਨੈਲ ਸਿੰਘ ਜੀ।
ਪਿੰਡ ਰੋਡੇ ਚ ਜਨਮ ਹੋਇਆ ਸ਼ੇਰ ਦਾ।
ਪਿੰਡ ਰੋਡੇ ਚ ਜਨਮ ਹੋਇਆ ਸ਼ੇਰ ਦਾ।
ਟਕਸਾਲ ਵਿੱਚ ਰੋਹਬ ਸੀ ਦਲੇਰ ਦਾ।
ਟਕਸਾਲ ਵਿੱਚ ਰੋਹਬ ਸੀ ਦਲੇਰ ਦਾ।
ਜਿਨ੍ਹਾਂ ਪੰਥ ਦਿਆਂ, ਜਿਨ੍ਹਾਂ ਪੰਥ ਦਿਆਂ, ਜਿਨ੍ਹਾਂ ਪੰਥ ਦੇ ਕਾਰਜਾਂ ਨੂੰ ਪੂਰਨਾ,
ਸੰਤ ਜਰਨੈਲ ਸਿੰਘ ਜੀ।
20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ ਸੰਤ ਜਰਨੈਲ ਸਿੰਘ ਜੀ। ਜਿਹੜੀ ਕੌਮ ਵਾਲੀ ਰੂੜੀ ਮੰਝਦਾਰ ਸੀ।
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 ਆਗੂ ਕੌਮ ਦੇ, ਆਗੂ ਕੌਮ ਦੇ, ਆਗੂ ਕੌਮ ਦੇ ਤਾਂ ਬਣ ਗਏ ਗੱਦਾਰ ਸੀ।
ਆਗੂ ਕੌਮ ਦੇ ਤਾਂ ਬਣ ਗਏ ਗੱਦਾਰ ਸੀ।
ਤਾਈਓਂ ਸੰਤਾਂ ਨੇ, ਤਾਈਓਂ ਸੰਤਾਂ ਨੇ,
ਤਾਈਓਂ ਸੰਤਾਂ ਨੇ ਹੈ
ਆਗੂਆਂ ਨੂੰ ਘੂਰਨਾ, ਸੰਤ ਜਰਨੈਲ ਸਿੰਘ ਜੀ। 20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ ਸੰਤ ਜਰਨੈਲ ਸਿੰਘ ਜੀ। ਸਾਨੂੰ ਤਿੱਖੀ ਤਲਵਾਰ ਨੇ, ਸਾਨੂੰ ਤਿੱਖੀ ਤਲਵਾਰ ਨੇ ਜਨਮ ਦਿੱਤਾ। ਤੇ ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਾਨੂੰ ਐਵੇਂ ਤਾਂ ਨੀ ਲੋਕੀ ਸਰਦਾਰੀ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਕੀਤਾ ਪ੍ਰਚਾਰ ਸੰਗਤਾਂ ਨੂੰ ਮੋੜਿਆ।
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 ਗੁਰੂ ਗ੍ਰੰਥ ਨਾਲ ਸਭ ਨੂੰ ਹੈ ਜੋੜਿਆ।
ਗੁਰੂ ਨਾਲ ਸਭ ਨੂੰ ਹੈ ਜੋੜਿਆ।
ਨਰਕ ਤਾਰੀ ਦਾ, ਨਰਕ ਤਾਰੀ ਦਾ, ਨਰਕ ਤਾਰੀ ਦਾ ਬਣਾ ਦਿੱਤਾ ਚੂਰਮਾ।
ਸੰਤ ਜਰਨੈਲ ਸਿੰਘ ਜੀ।
20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ।
ਸੰਤ ਜਰਨੈਲ ਸਿੰਘ ਜੀ।
ਤੇਰੀ ਯੋਧਿਆ ਹੋਈ ਜੈ ਜੈਕਾਰ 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 ਜੀ।
ਢਾਡੀ ਲੌਂਗੋਵਾਲ ਗਾਉਣ ਤੇਰੀ ਵਾਰ ਜੀ।
ਢਾਡੀ ਲੌਂਗੋਵਾਲ ਗਾਉਣ ਤੇਰੀ ਵਾਰ ਜੀ।
ਲਾਵਾਂ ਲੈਣੀਆਂ, ਲਾਵਾਂ ਲੈਣੀਆਂ,
ਲਾਵਾਂ ਲੈਣੀਆਂ ਵੱਡੀ ਲਾੜੀ ਹੂਰ ਨਾ।
ਜੈ ਸਿੰਘ ਜੀ।
20ਵੀਂ ਸਦੀ ਦਾ
ਸੂਰਮਾ ਸੰਤ ਜਰਨੈਲ ਸਿੰਘ ਜੀ। 20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ ਸੰਤ ਜਰਨੈਲ ਸਿੰਘ ਜੀ। ਹੋ।
ਲਾਵਾਂ ਲੈਣੀਆਂ ਪਵਾੜ ਲਾੜੀ ਹੂਰ ਨਾ, 20ਵੀਂ ਸਦੀ ਦਾ ਮਹਾਨ ਸਿੰਘ ਸੂਰਮਾ। ਉਸ ਵੇਲੇ ਬੱਬਰ ਸੂਰਮਾ ਜਿੱਧਰ ਵੀ ਜਾਂਦਾ ਤੇ ਵੈਰੀਆਂ ਦੇ ਦਿਲ ਕੰਬਦੇ, ਕਿਉਂਕਿ ਸੱਚ ਦੇ ਮਾਰਗ ਤੇ ਚੱਲ ਰਿਹਾ 20ਵੀਂ ਸਦੀ ਦਾ ਮਹਾਨ ਸੂਰਮਾ ਯੋਧਾ। ਤਾਂ ਉਸ ਵੇਲੇ ਇੰਦਰਾ ਗਾਂਧੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਇਹਨੂੰ ਕਿਵੇਂ ਨਾ ਕਿਵੇਂ ਵੱਸ ਦੇ ਵਿੱਚ ਕੀਤਾ ਜਾਵੇ। ਪਰ ਜਿਹੜੇ ਬੱਬਰ ਸੂਰਮੇ ਹੁੰਦੇ ਆ, ਉਹ ਲਾਲਚਾਂ ਦੇ ਵਿੱਚ ਨਹੀਂ ਆਇਆ ਕਰਦੇ, ਸੀਸ ਤਲੀ ਤੇ ਧਰ ਕੇ ਜਬਰ ਜ਼ੁਲਮ ਦੇ ਖਿਲਾਫ ਲੜਿਆ ਕਰਦੇ ਆ। ਅੱਜ ਉਹ ਸੂਰਮੇ ਦਾ ਨਾਂ ਚੰਨ ਸੂਰਜ ਦੇ ਵਾਂਗੂ ਚਮਕ ਰਿਹਾ। ਸੋ ਅਗਲੀ ਕਵਿਤਾ ਪੱਗ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ, ਪੱਲੇ ਸਰਦਾਰੀਆਂ। ਜਿਹੜੀ ਸਾਡੀ ਪੱਲੇ ਦੇ ਵਿੱਚ ਆ ਨਾ ਸਰਦਾਰੀ, ਉਹ ਪੱਗ ਦੇ ਨਾਲ ਆ। ਪਰ ਮਾਫ ਕਰਨਾ, ਸਾਡੀ ਨੌਜਵਾਨ ਪੀੜ੍ਹੀ, ਮੇਰੀਆਂ ਭੈਣਾਂ ਮਾਤਾਵਾਂ, ਪਿੱਛੇ ਮੇਰੇ ਵੱਡੇ ਵੀਰ ਭਾਈ ਰਣਜੀਤ ਸਿੰਘ ਜੀ ਅਣਜਾਣ ਨੇ ਦੱਸਿਆ ਵੀ ਅੱਜ ਸਾਡੀ ਨੌਜਵਾਨ ਪੀੜ੍ਹੀ ਦਸਵੇਂ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਨੂੰ ਭੁੱਲ ਕੇ ਅੱਜ ਗਲਤ ਰਸਤਿਆਂ ਦੇ ਵਿੱਚ ਨਾਈਆਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਇੱਕ ਆਪਣਾ ਹੁਲੀਆ ਵਧੀਆ ਬਣਾਉਣ ਦੀ ਖਾਤਰ, ਵਧੀਆ ਲੱਗਣ ਦੀ ਖਾਤਰ ਨਾਈਆਂ ਦੀਆਂ ਦੁਕਾਨਾਂ ਤੇ ਜਾ ਰਹੇ ਆ। ਅੱਜ ਕੇਸਾਂ ਦੀ ਬੇਅਦਬੀ ਹੋ ਰਹੀ ਆ, ਪਰ ਮਾਫ ਕਰਨਾ, ਬਾਣੀ ਕੀ ਕਹਿੰਦੀ ਆ? ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਵੀ ਬੰਦਿਆ ਤੂੰ ਬੇਈਮਾਨ ਆ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਚਾਰੇ ਧਰਮਾਂ ਦੇ ਵਿੱਚ ਸਿੱਖ ਬਣਾ ਕੇ ਤੋਰਿਆ ਸੀ। ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਇਹਨਾਂ ਸਰਕਾਰਾਂ ਦੀ ਜਿਹੜੀ ਮੋਹਰ ਆ, ਕੱਚੀ ਆ। ਜਿਹੜੀ ਅਕਾਲ ਪੁਰਖ ਵਾਹਿਗੁਰੂ ਦੀ ਪੱਕੀ ਮੋਹਰ ਆ, ਉਹ ਧੁਰੋਂ ਸਤਿਗੁਰ ਪਾਤਸ਼ਾਹ ਨੇ ਸਾਨੂੰ ਕੇਸ ਬਖਸ਼ੇ ਆ। ਸੋ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਵੀ ਬੰਦਿਆ ਤੂੰ ਬੇਈਮਾਨ ਆ, ਇੱਕ ਪ੍ਰਮਾਤਮਾ ਨੇ ਤੈਨੂੰ ਵਧੀਆ ਸ਼ੇਰ ਦਾ ਬਾਣਾ ਦਿੱਤਾ ਸੀ, ਜਿਹੜਾ ਸ਼ੇਰ ਦਾ ਬਾਣਾ ਲਹਾ ਕੇ ਅੱਜ ਤੂੰ ਗਿੱਦੜਾਂ ਵਾਲੀ ਜ਼ਿੰਦਗੀ ਜਿਉ ਰਿਹਾ। ਕਲਗੀਧਰ ਪਾਤਸ਼ਾਹ ਨੇ ਸੱਤ ਜੀ ਆਪਣੀ ਖਾਤਰ, ਇਸ ਪੱਗ ਦੀ ਖਾਤਰ ਪਰਿਵਾਰ ਵਾਰ ਕੇ ਤੇ ਸਾਨੂੰ ਪੁੱਤਰ ਤੇ ਧੀਆਂ ਬਣਾਇਆ। 27 ਜੀ ਕੁੱਲ ਸਤਿਗੁਰ ਪਾਤਸ਼ਾਹ ਨੇ ਕਿਹਦੀ ਖਾਤਰ ਵਾਰੇ? ਸਾਡੀ ਖਾਤਰ। ਸੋ ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ, ਪੱਲੇ ਸਰਦਾਰੀਆਂ, ਪੱਗ ਦੀ ਪ੍ਰਸ਼ੰਸਾ ਨੂੰ ਢਾਡੀ ਜੱਥਾ ਇਉਂ ਬਿਆਨ ਕਰਦਾ ਜੀ।
ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ। ਪੱਗ ਬੰਨ੍ਹ ਗਿਆ ਸੀ ਮਰਾਸੀ ਸੀਰ ਜੀ ਵਿੱਚ ਦਰਬਾਰ ਦੇ। ਪੱਗ ਨੱਚਦੀ ਸੀ ਰਾਣੀ ਪ੍ਰਤਾਪ ਦੀ ਅੱਗੇ ਸਰਕਾਰ ਦੇ। ਪੱਗ ਨੱਚਦੀ ਸੀ ਰਾਣੇ ਪ੍ਰਤਾਪ ਦੇ ਅੱਗੇ ਸਰਕਾਰ ਦੇ।
ਰਾਜ ਭਾਗ ਛੱਡ ਕੇ ਰਵਾਨਾ ਹੋ ਗਿਆ, ਰਵਾਨਾ ਹੋ ਗਿਆ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ।
ਹੋਇਆ ਸੀ ਤੂਫਾਨ ਭਾਈ ਮਤੀ ਦਾਸ ਜੀ ਸਿੱਖੀ ਦੇ ਪ੍ਰੇਮ ਤੋਂ। ਉਪਲੇ ਤੇ ਆਲਾ ਸਤੀ ਦਾਸ ਸਾੜਿਆ ਖਿੜਕੇ ਨਾ ਇਸ ਤੋਂ। ਉਪਲੇ ਤੇ ਆਲਾ ਸਤੀ ਦਾਸ ਸਾੜਿਆ ਖਿੜਕੇ ਨਾ ਇਸ ਤੋਂ।
ਸਿਦਕੀ ਸਿੱਖਾਂ ਦੇ ਸਿਰਾਂ ਉੱਤੇ ਚੱਲੀਆਂ ਰੱਬੀਆਂ ਤਿਆਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਭੱਲੇ ਸਰਦਾਰੀਆਂ।
ਕੇਸ ਨਾ ਕਟਾਏ ਭਾਈ ਤਾਰੂ ਸਿੰਘ ਨੇ, ਖੋਪਰੀ ਲਹਾ ਗਿਆ। ਜ਼ੋਰ ਸੀ ਲਗਾਇਆ ਜ਼ਕਰੀਏ ਕਿੰਗ ਨੇ, ਜਿੰਦ ਲੇਖੇ ਲਾ ਗਿਆ। ਜ਼ੋਰ ਸੀ ਲਗਾਇਆ ਜ਼ਕਰੀਏ ਕਿੰਗ ਨੇ, ਜਿੰਦ ਲੇਖੇ ਲਾ ਗਿਆ।
ਦਸਵੇਂ ਪਿਤਾ ਦੇ ਸਿੱਖ ਢੋਲੇਵਾਲ ਨਾ ਹੱਸ ਜਾਨਾਂ ਵਾਰੀਆਂ, ਹੱਸ ਜਾਨਾਂ ਵਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ।
ਸਾਨੂੰ ਸਰਦਾਰ ਕਿਸੇ ਨੇ ਕਹਿਣਾ ਨੀ ਪੱਗਾਂ ਤੋਂ ਬਗੈਰ ਜੀ। ਪੱਗ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਲਿਖੇ ਸਾਧੂ ਸ਼ਾਇਰ ਜੀ। ਪੱਗ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਲਿਖੇ ਸਾਧੂ ਸ਼ਾਇਰ ਜੀ।
ਨਾਨ ਮੱਤਾ ਹੁੰਦੀ ਅੱਜ ਢੋਲੇਵਾਲ ਤੋਂ ਜਾਣ ਨਾ ਸਹਾਰੀਆਂ, ਨਾ ਜਾ ਸਹਾਰੀਆਂ। ਪੱਗ ਨਾਲ ਦਸਵੇਂ
ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ।
ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ। ਸੋ ਇਹ ਸੀ ਪੱਗ ਦੀ ਪ੍ਰਸ਼ੰਸਾ, ਕਿਉਂਕਿ ਜ਼ਕਰੀਆ ਖਾਨ ਜ਼ਾਲਮ ਪਾਪੀ ਜ਼ੋਰ ਲਾ ਹਟਿਆ, ਭਾਈ ਤਾਰੂ ਸਿੰਘ ਦੇ ਕੇਸ ਕਤਲ ਨਹੀਂ ਹੋਏ। ਕਿਉਂ ਨਹੀਂ ਹੋਏ? ਕਿਉਂਕਿ ਨਾਮ ਦਾ ਰਸੀਆ ਸੀ, ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣ ਵਾਲਾ ਸੀ। ਜ਼ਾਲਮਾਂ ਨੇ ਇੱਕ ਨਾਈ ਨੂੰ ਮੰਗਾਇਆ ਵੀ ਇਹਦੀ ਖੋਪੜੀ ਲਾਹ ਦਿੱਤੀ ਜਾਵੇ, ਤਾਂ ਗੁਰੂ ਦੇ ਸਿੰਘ ਦੇ ਕੇਸ ਫੜ ਕੇ ਖੋਪੜੀ ਜਦੋਂ ਮੋਚੀ ਨੇ ਮਾਰੀ ਤਾਂ ਉਸ ਵੇਲੇ ਖੋਪੜ ਸਤਿਗੁਰ ਪਾਤਸ਼ਾਹ ਦੇ ਸਿੰਘ ਦਾ ਲਾਹਿਆ ਗਿਆ ਤੇ ਤਾਰੂ ਸਿੰਘ ਸਿੱਖੀ ਦੇ ਵਿੱਚ ਕਾਇਮ ਰਿਹਾ। ਤੇ ਉਧਰ ਜ਼ਕਰੀਆ ਖਾਨ ਪਾਪੀ ਜ਼ਾਲਮ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ ਤੇ ਇਧਰੋਂ ਗੁਰੂ ਦੇ ਸਿੰਘ ਦਾ ਲਗਾਤਾਰ ਜਪਜੀ ਸਾਹਿਬ ਦਾ ਪਾਠ ਚੱਲਦਾ ਰਿਹਾ। ਤੇ ਭਾਈ ਤਾਰੂ ਸਿੰਘ ਦੀ ਜੁੱਤੀ ਜਿਉਂ-ਜਿਉਂ ਜ਼ਕਰੀਆ ਖਾਨ ਪਾਪੀ ਦੇ ਸਿਰ ਵਿੱਚ ਰੋਡੇ 'ਚ ਵੱਜਦੀ ਤੇ ਜਿਉਂ-ਜਿਉਂ ਪਾਪੀ ਦਾ ਪਿਸ਼ਾਬ ਖੁੱਲ੍ਹਦਾ ਜਾ ਰਿਹਾ ਸੀ। ਸੋ ਇਹ ਸੀ ਪੱਗ ਦੀ ਪ੍ਰਸ਼ੰਸਾ। ਸੋ ਸਾਡਾ ਫਰਜ਼ ਬਣਦਾ ਪੱਗਾਂ ਦਸਤਾਰਾਂ ਬੰਨ੍ਹੀਏ। ਤੇ ਭੈਣਾਂ ਨੂੰ ਵੀ ਬੇਨਤੀ ਆ, ਬਿਊਟੀ ਪਾਰਲਰ ਦਾ ਖਰਚਾ ਘਟਾਈਏ ਤੇ ਵੀਰਾਂ ਨੂੰ ਵੀ ਬੇਨਤੀ ਆ ਵੀ ਨਾਈਆਂ ਦੀਆਂ ਦੁਕਾਨਾਂ ਤੇ ਨਾ ਜਾਈਏ। ਅਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਬਣੀਏ ਤੇ ਧੀਆਂ ਬਣੀਏ। ਇਤਿਹਾਸ ਦਾ ਮਾਣ ਮੇਰੇ ਵੱਡੇ ਵੀਰ ਜਥੇਦਾਰ ਭਾਈ ਰਾਮ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ। ਮੇਰੇ ਵੱਡੇ ਵੀਰ ਭਾਈ ਕਰਮਜੀਤ ਸਿੰਘ ਜੀ, ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ, ਉਹਨਾਂ ਵੱਲੋਂ 100 ਰੁਪਿਆ। ਮੇਰੇ ਵੱਡੇ ਵੀਰ ਭਾਈ ਸੀਰਾ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਮਾਣ।